ਜੇ ਤੁਹਾਡੀਆਂ ਵੀ ਦੋਸਤੋ ਨਾੜਾਂ ਬਲੌਕ ਹੋ ਰਹੀਆਂ ਨੇਗੀਆਂ, ਜਾਂ ਇੱਕ ਪਾਸਾ ਸੁੰਨ ਹੋ ਜਾਂਦਾ ਹੈ, ਜਾਂ ਵੀਕਨੈਸ ਇੰਨੀ ਹੋ ਰਹੀ ਹੈ ਕਿ ਤੁਹਾਡੇ ਤੋਂ ਤੁਰਿਆ ਨਹੀਂ ਜਾਂਦਾ, ਜਾਂ ਤੁਹਾਡੇ ਗੋਡਿਆਂ 'ਚ ਜਾਂ ਢੂਹੀ 'ਚ ਦਰਦ ਰਹਿੰਦਾ ਹੈਗਾ, ਜਾਂ ਖੂਨ ਦੀਆਂ ਗੰਢਾਂ ਬਣ ਚੁੱਕੀਆਂ ਨੇ, ਤੁਸੀਂ ਦਵਾਈਆਂ ਵੀ ਖਾਂਦੇ ਹੋ ਪਰ ਨਾਲ ਦੀ ਨਾਲ ਦਰਦ ਉਵੇਂ ਹੀ ਰਹਿੰਦਾ ਹੈਗਾ, ਜਾਂ ਜਿਵੇਂ ਅੱਜ ਦਵਾਈ ਖਾ ਲਈ, ਅੱਜ ਦਰਦ ਟਿਕ ਗਿਆ, ਜਿੱਦਾਂ ਦਵਾਈ ਨਹੀਂ ਲੈਂਦੇ ਤਾਂ ਉਹਦੀ ਦਰਦ ਸਟਾਰਟ ਹੋ ਜਾਂਦਾ। ਤਾਂ ਤੁਹਾਡੇ ਵਾਸਤੇ ਆ ਭਰਾਵੋ ਆਹ ਜਿਹੜਾ ਆਪਾਂ ਵਾਟਰ ਤਿਆਰ ਕੀਤਾ ਹੈਗਾ, ਦੇਖ ਲਓ ਤੁਸੀਂ। ਲਗਾਤਾਰ ਜੇ ਤੁਸੀਂ ਇਹਨੂੰ ਯੂਜ਼ ਕਰਦੇ ਹੋ ਤਾਂ ਕਦੇ ਵੀ ਤੁਹਾਡੇ ਹੱਡਾਂ, ਗੋਡਿਆਂ, ਗਿੱਟਿਆਂ 'ਚ ਕਿਤੇ ਵੀ ਦਰਦ ਨਹੀਂ ਹੋਊਗਾ। ਤੇ ਜਿਨ੍ਹਾਂ ਨੂੰ ਸਰਵਾਈਕਲ ਦੀ ਤੇ ਜਿਨ੍ਹਾਂ ਦਾ ਭਰਾਵੋ ਖੂਨ ਜਾਮ ਹੈ, ਖੂਨ ਦੀਆਂ ਗੰਢਾਂ ਵੱਜੀਆਂ ਨੇ, ਉਹਨਾਂ ਲਈ ਸਪੈਸ਼ਲ ਹੈ ਭਰਾਵੋ, ਹਰ ਇੱਕ ਦੀ ਰਸੋਈ 'ਚ ਪਿਆ ਜੀ ਇਹ। ਤੁਸੀਂ ਇਹਨੂੰ ਵਰਤਿਓ ਜ਼ਰੂਰ ਇੱਕ ਵਾਰ। ਨੰਬਰ ਇੱਕ ਤੇ ਨੋਟ ਕਰ ਲਿਓ, ਜਿਨ੍ਹਾਂ ਨੂੰ ਵੀ ਗਠੀਆ ਹੈਗਾ ਜਾਂ ਜਿਨ੍ਹਾਂ ਦੇ ਵੀ ਖੂਨ ਸਰਕਲ ਸਲੋ ਚੱਲਦਾ ਹੈਗਾ, ਅੱਜ ਤਾਂ ਉਹਨਾਂ ਨੂੰ ਲੱਗਦਾ ਕਿ ਆਪਾਂ ਦਵਾਈਆਂ ਖਾਈ ਜਾਂਦੇ ਆਂਗੇ, ਪਰ ਇਹ ਦਵਾਈ ਨਾਲ ਭਰਾਵੋ ਹਾਰਟ ਅਟੈਕ ਹੁੰਦੇ ਨੇ। ਜੇ ਖੂਨ ਦਾ ਦੌਰਾ ਪ੍ਰੋਪਰ ਨਹੀਂ ਹੁੰਦਾ, ਗੰਢਾਂ ਵੱਜ ਜਾਂਦੀਆਂ ਨੇ, ਤਾਂ ਕਈ ਵਾਰ ਬੰਦੇ ਭਰਾਵੋ ਸਟ੍ਰੈਸ 'ਚ ਵੀ ਚਲੇ ਜਾਂਦੇ ਨੇ ਜਦੋਂ ਖੂਨ ਦਾ ਸਰਕਲ ਸਹੀ ਨਹੀਂ ਹੁੰਦਾ। ਸਿਰਫ ਪੰਦਰਾਂ ਦਿਨ ਇਹਨੂੰ ਯੂਜ਼ ਕਰਕੇ ਤੁਸੀਂ ਵਧੀਆ ਜ਼ਿੰਦਗੀ ਜਿਉ ਸਕਦੇ ਹੋ, ਤੰਦਰੁਸਤ ਸਰੀਰ ਪਾ ਸਕਦੇ ਹੋ। ਕਰਨਾ ਕੀ ਹੈ ਜੀ, ਤੁਸੀਂ ਇੱਕ ਗਲਾਸ ਪਾਣੀ ਦਾ ਲੈਣਾ ਹੈਗਾ, ਉਹਦੇ 'ਚ ਅੱਧਾ ਚਮਚਾ ਜਿਹੜੀ ਗੰਢੀਆਂ ਵਾਲੀ ਹਲਦੀ ਆਉਂਦੀ ਹੈ ਉਹ ਪਸਿਆ ਲਿਓ। ਤੁਸੀਂ ਹਲਦੀ ਲੈ ਲਿਓ ਆਪ ਪੀਸ ਕੇ, ਉਹਨੂੰ ਅੱਧਾ ਚਮਚਾ ਪਾਣੀ ਦੇ ਵਿੱਚ ਪਾ ਕੇ ਜੀ ਉਹਨੂੰ ਉਬਾਲਣਾ ਤੁਸੀਂ। ਉਦੋਂ ਬਾਅਦ ਉਹਨੂੰ ਠੰਡਾ ਕਰਕੇ, ਬਾਹਲਾ ਠੰਡਾ ਨਹੀਂ ਕਰਨਾ, ਅੱਧ ਅੱਧ ਗਰਮ ਜਿਹਾ ਹੋਵੇ ਜੀ ਪਾਣੀ, ਸਿਪ ਸਿਪ ਕਰਕੇ ਉਹ ਚੀਜ਼ ਦਾ ਸੇਵਨ ਕਰਿਓ ਤੁਸੀਂ। ਸਵੇਰੇ ਉੱਠ ਕੇ ਕਰ ਸਕਦੇ ਹੋ, ਸ਼ਾਮ ਨੂੰ ਚਾਰ ਪੰਜ ਵਜੇ ਇਹਨੂੰ ਵਰਤ ਸਕਦੇ ਹੋ। ਵਰਤਣਾ ਸਿਰਫ ਅੱਧਾ ਚਮਚਾ ਹੀ ਹੈ ਜੀ, ਲੈਣੀ ਗੰਢੀਆਂ ਵਾਲੀ ਹਲਦੀ ਹੈ, ਆਪ ਪਸਿਆਉਣੀ ਹੈ, ਇਹ ਨੋਟ ਕਰ ਲਿਓ। ਉਦੋਂ ਬਾਅਦ ਸਿਰਫ ਪੰਦਰਾਂ ਦਿਨ ਯੂਜ਼ ਕਰਿਓ, ਕਿੰਨਾ ਮਰਜ਼ੀ ਪੁਰਾਣਾ ਦਰਦ ਹੋਵੇ, ਗਠੀਆ ਹੋਵੇ, ਜੋੜਾਂ ਦਾ ਦਰਦ ਹੋਵੇ ਜਾਂ ਪੈਰਾਂ ਨੂੰ ਸੋਜ ਰਹਿੰਦੀ ਹੋਵੇ, ਸਾਰੀਆਂ ਬਿਮਾਰੀਆਂ ਤੋਂ ਤੁਸੀਂ ਛੁਟਕਾਰਾ ਪਾ ਲਓਗੇ। ਇੰਨੇ ਫਾਇਦੇ ਨੇ ਜੀ ਹਲਦੀ ਦਾ ਪਾਣੀ ਪੀਣ ਦੇ। ਜਿਨ੍ਹਾਂ ਦੇ ਪੈਰਾਂ ਨੂੰ ਸੋਜ ਰਹਿੰਦੀ ਹੈ ਉਹਨਾਂ ਨੂੰ ਪੰਜਵੇਂ ਤੋਂ ਛੇਵੇਂ ਦਿਨ ਜਾ ਕੇ ਵਧੀਆ ਰਿਜ਼ਲਟ ਮਿਲ ਜਾਂਦਾ ਜੀ। ਕਰ ਦਿਓ ਜੀ ਸ਼ੇਅਰ, ਹਲਦੀ ਦੇ ਪਾਣੀ ਦੇ ਇੰਨੇ ਫਾਇਦੇ। ਧੰਨਵਾਦ।